ਖੁਰਲੀ ਆਪਾਂ ਵੀਰੇ ਪੂਰੀ ਨਰੋਈ ਆ, ਭਾਵੇਂ ਕਿਹਨੂੰ ਜਿਵੇਂ ਮਰਜੀ, ਕੋਈ ਗੱਲ ਨਹੀਂ ਹੈਗੀ ਇਹ।
ਠੀਕ ਹੈ।
ਗਾਰੰਟੀ ਆ ਫੁੱਲ।
ਬੰਦਾ ਚੜਾ ਦੇ ਵਿੱਚ ਇਹਦੇ?
ਵਿੱਚ ਚੜ੍ਹ ਜਾਣ ਬੰਦੇ ਕਿੰਨੇ ਮਰਜੀ, ਆਪਾਂ ਚੜ੍ਹ ਜਾਣੇ।
ਚੜ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਤੇ ਧੰਨਵਾਦ ਤੁਹਾਡਾ, ਤੁਸੀਂ ਇੰਨੀ ਸਪੋਰਟ ਕਰਦੇ ਹੋ। ਤੇ ਅੱਜ ਆਪਾਂ ਖੜੇ ਹਾਂ ਹਾਕਮ ਖੁਰਨੀ ਵਾਲੇ ਕੋਲੇ। ਬਾਈ ਦੀ ਖੁਰਨੀ ਐ ਚੱਲਦੀ ਆ ਜਿਵੇਂ ਸਿੱਧੂ ਮੂਸੇ ਵਾਲੇ ਦਾ ਨਾਂ ਚੱਲਦਾ ਹੁੰਦਾ ਸੀ ਬੱਕਰੀਆਂ ਵਾਲਿਆਂ ਦੇ ਪਾਸੇ ਤਾਂ ਨਾ। ਅੱਜ ਮੈਂ ਤੁਹਾਨੂੰ ਦੱਸਦਾ, ਬਾਈ ਤੋਂ ਪੁੱਛ ਵੀ ਲਵਾਂਗੇ, ਆਪਾਂ ਨੂੰ ਹੋ ਗਏ ਹੋਣੇ ਬਾਈ ਨੂੰ ਦੋ ਘੰਟੇ ਘੱਟੋ ਘੱਟ ਆਏ ਨੂੰ ਤੇ ਵਿਹਲਾ ਪੈ ਗਈਆਂ, ਸਾਰਾ ਗਾਹਕ ਆ ਵੇਲਾ ਉਧਰੋਂ ਲੱਗੇ ਵੀ ਪਏ ਆ।
ਥੋੜ੍ਹਾ ਜਾ ਉਧਰ।
ਤੇ ਬਾਈ ਕੀ ਹਾਲ ਚਾਲ ਆ?
ਠੀਕ ਆ ਵੀਰੇ, ਵਧੀਆ, ਧੰਨਵਾਦ, ਪੂਰੇ ਵਧੀਆ।
ਚੜ੍ਹਦੀ ਕਲਾ? ਕਿਵੇਂ ਆ, ਕਿੰਨਾ ਕੁ ਟਾਈਮ ਹੋ ਗਿਆ ਆਇਆ ਨੂੰ?
ਮੈਨੂੰ ਹੋ ਗਿਆ ਵੀਰੇ ਸਾਢੇ ਕੁ ਨੌ ਵਜੇ ਆ ਗਿਆ ਜੀ ਮੇਰੇ।
ਠੀਕ ਹੈ।
ਹੂੰ ਮੈਂ ਲਿਆਏ ਤੀਹ ਕੁ ਨਗ ਲਿਆਏ ਜੀ ਅੱਜ, ਤਕਰੀਬਨ ਦਸ ਕੁ ਵਜੇ ਤੇ।
ਕਿੰਨੇ ਕਿੰਨੇ ਨਗ ਸੇਲ ਕਰਤੇ? ਠੀਕ ਹੈ, ਦਸ ਵਜੇ ਤੇ ਦੋ ਦੋ ਤਿੰਨ ਘੰਟੇ ਹੋਏ ਹੋਣੇ।
ਹੂੰ ਹਾਂ, ਦੋ ਤਿੰਨ ਘੰਟੇ ਹੋ ਗਏ ਆਪਾਂ ਨੂੰ ਇਹਨੂੰ।
ਠੀਕ ਹੈ।
ਹੂੰ
ਕਿੰਨੀ ਵਾਟ ਪੈ ਜਾਂਦਾ tungwali?
Tungwali ਆਪਾਂ ਨੂੰ ਇੱਕ ਸੌ ਚਾਲੀ ਕਿਲੋਮੀਟਰ ਪੈਂਦਾ ਮੁੱਲਾਪੁਰ ਤੋਂ।
ਠੀਕ ਹੈ, ਠੀਕ ਹੈ,
ਤੇ ਖੁਰਲੀ ਪੂਰੀ ਵਧੀਆ।
ਓਕੇ ਆ।
ਹਾਂ,
ਮਾੜਾ ਦਹੀਂ ਡਿਟੇਲ ਕੱਲੀ ਕੱਲੀ ਦੀ ਇਹਦੇ ਬਾਰੇ ਦੱਸ ਦਿਓ ਇੱਕ।
ਜਿਵੇਂ ਆਹ ਖੁਰਲੀ ਆ, ਆਹ ਖੁਰਲੀ ਆਪਾਂ ਵੀਰੇ ਪੂਰੀ ਨਰੋਈ ਆ, ਭਾਵੇਂ ਕਿਹਨੂੰ ਜਿਵੇਂ ਮਰਜੀ, ਕੋਈ ਗੱਲ ਨਹੀਂ ਹੈਗੀ ਇਹ।
ਠੀਕ ਹੈ।
ਗਾਰੰਟੀ ਆ ਫੁੱਲ।
ਬੰਦਾ ਚੜਾ ਦੇ ਵਿੱਚ ਇਹਦੇ?
ਵਿੱਚ ਚੜ੍ਹ ਜਾਣ ਬੰਦੇ ਕਿੰਨੇ ਮਰਜੀ, ਆਪਾਂ ਚੜ੍ਹ ਜਾਣੇ।
ਚੜ।
ਆ ਜਾ
ਠੀਕ ਹੈ ਯਾਰ,
ਆ ਜਾ ਤੂੰ ਵੀ ਜਾ ਜਾ।
ਮਸਲਾ ਹੀ ਨਹੀਂ ਕੋਈ।
ਹੂੰ ਚੜ੍ਹ ਜਾ ਲੈ।
ਠੀਕ ਹੈ ਯਾਰ।
ਕੁਆਂਟਲ ਵਜਨ ਆਪਣਾ ਹੋ ਗਿਆ, ਕੁਆਂਟਲ ਉੱਤੇ ਹੋਊ।
ਹਾਂ, ਜ਼ਿਆਦੇ ਆ। ਠੀਕ।
ਅੱਸੀ ਕਿਲੋ ਵਜਨ ਮੇਰਾ, ਪਚਾਸੀ ਵਿੱਚ ਯਾਰ ਚੜ੍ਹ ਜਾਣ ਭਾਈ, ਦਸ ਬੰਦੇ ਚੜਾ ਲੈਣ, ਜੇ ਟੁੱਟ ਗਈ ਕਹਦੇ ਵਾਪਸ ਲੈ ਲਾਂਗੇ ਆਪਾਂ ਖੁਰਲੀ ਜਦੀ ਅਗਲੇ ਤੋਂ।
ਬੱਕਰੇ ਬੁੱਕਰੇ ਜਿਵੇਂ ਮਰਜੀ ਚੜੀ ਜਾਣ ਹੈ। ਠੀਕ ਹੈ ਯਾਰ। ਕਿੰਨੇ ਦੀ ਹੈ? ਕਿੰਨਾ ਵਜਨ ਹੋਊ ਇਹਦਾ?
ਇਹਦਾ ਵਜਨ ਪੱਚੀ ਕਿਲੋ ਵਜਨ, ਚਾਦਰ ਦੀ ਗਾਰੰਟੀ ਆ ਬਿਲਕੁਲ।
ਠੀਕ ਹੈ। ਇਹ ਆਹ ਕਿੰਨੇ ਫੁੱਟੀ ਹੋ ਗਈ ਤੇ ਕਿੰਨੀਆਂ ਬੱਕਰੀਆਂ ਨੂੰ?
ਇਹ ਛੇ ਫੁੱਟੀ ਆ। ਇਹ ਤੇ ਬੱਕਰੀਆਂ ਮੰਨ ਲਓ ਦਸ ਖੁੱਲੀਆਂ ਡੁੱਲੀਆਂ ਖਾਣਗੀਆਂ।
ਠੀਕ ਹੈ, ਦਸ।
ਆਹ ਦਸ ਦਸ ਫੁੱਟੀਆਂ ਪਈਆਂ।
ਆਹ ਦਸ ਦਸ ਹੋ ਗਈਆਂ ਹੈ।
ਹੂੰ
ਇਹਦੇ ਤੇ ਕਿੰਨੀਆਂ ਬੱਕਰੀਆਂ ਆ ਜਾਣਗੀਆਂ?
ਇਹ ਤੇ ਵੀਹ ਨਗ।
ਵੀਹ ਨਗ।
ਹੂੰ
ਠੀਕ ਆ। ਇਹ ਕਿੰਨੇ ਦੀ ਆ?
ਇਹ ਪੰਤਾਲੀ ਸੌ ਰੁਪਏ ਦੀ ਆ।
ਇਹ ਪੰਤਾਲੀ ਸੌ ਦੀ।
ਹੂੰ ਉਹ ਸਤਾਰਾਂ ਸਤਾਰਾਂ ਸੌ ਰੁਪਏ ਦੇ ਵੀਰੇ, ਉਹਨੂੰ ਚਪਾਨੀ ਚਾਦਰ ਲਾਈ ਆਪਾਂ।
ਤੇ ਉਹ ਜਿਹੜੀ ਨੀਲੀਆਂ ਆਈਆਂ? ਠੀਕ ਆ,
ਉਹ ਗੱਲ ਨਹੀਂ, ਉਹਦੇ ਵਿੱਚ ਪਾਣੀ ਵੀ ਭਾਵੇਂ ਕਢਾ ਲੈਣ, ਉਵੇਂ ਹੀ ਪਿਆ ਦੇ।
ਉਵੇਂ ਹੀ ਪਾਣੀ ਪਿਆ ਦੇ ਭਾਵੇਂ ਕੋਈ। ਠੀਕ ਆ। ਕਿਤੇ ਐਂ ਤਾਂ ਨਹੀਂ ਕੈਮਰਾ ਵੇਖ ਕੇ ਕਹੀ ਜਾਂਦਾ?
ਨਾ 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 ਨਾ, ਜਮੇ ਜੇ ਗਾਰੰਟੀ ਹੈ, ਜੇ ਪਾਣੀ ਵਿੱਚ ਗਲ ਗਏ ਮੇਰੇ ਕੋਲ ਦੇ ਜਾਣ, ਖੁਰਲੀ ਬਦਲ ਕੇ ਦਊਂ।
ਠੀਕ ਆ। ਲੈ ਵੀ ਮਿੱਤਰੋ, ਹਾਕਮ ਦੀਆਂ ਗੱਲਾਂ ਸਿੱਧੀਆਂ ਹੀ ਹੁੰਦੀਆਂ। ਠੀਕ ਆ ਬਾਈ ਯਾਰ।
ਹੂੰ ਠੀਕ ਨੀ
ਤੇ ਵਿਕਦੀ ਆ ਜ਼ਿਆਦਾ ਆ ਕਿ ਉਹ ਜ਼ਿਆਦਾ ਵਿਕਦੀ ਆ?
ਵੀਰੇ? ਉਹ ਖੁਰਲੀ ਵੱਧ ਵਿਕਦੀ ਆਪਣੀ ਗੋਲ।
ਕਿਹੜੀ ਆਹ? ਠੀਕ ਆ। ਕੀ ਕਾਰਨ ਆ ਬਈ ਇਹਦਾ?
ਇਹ ਵੀਰੇ ਇਹਦੇ ਵਿੱਚ ਇੱਕ ਕਾਰਨ ਇਹ ਆ, ਇਹ ਖੁਰਲੀ ਬੈਸਟ ਆ ਪੂਰੀ ਵਧੀਆ।
ਹੂੰ ਇਹ ਚ ਉਹਦਾ ਰੇਟ ਦਾ ਫਰਕ ਆ ਇਹਨਾਂ ਦੋਵਾਂ ਦਾ?
ਉਹਦਾ ਰੇਟ ਦਾ ਫਰਕ, ਉਹ ਜ਼ਿਆਦਾ ਰੇਟ ਉਹਦਾ।
ਆਹ ਬਾਈਟ ਚ ਹਰੇਕ ਬੰਦੇ ਦੇ।
ਹਾਂ, ਇਹਦੇ ਵਿੱਚ ਇਹਦੇ ਇਹਦੀ ਬਸਤ ਹਰੇਕ ਦੇ ਬੰਦੇ ਦੇ ਬਸ ਦਾ ਰੋਗ ਹੈਗਾ ਇਹਦਾ।
ਠੀਕ ਆ।
ਬਾਕੀ ਇੱਕ ਗੱਲ ਹੋਰ ਆ ਵੀਰੇ, ਇਹਦੇ ਵਿੱਚ ਬੱਕਰੀ ਪੂਰਾ ਕਿਵੇਂ ਆ ਗੋਲ ਆ, ਜਮਾਂ ਹੀ ਚੱਟ ਕੇ ਛੱਡੂ।
ਹੂੰ ਹਾਂ, ਠੀਕ ਆ।
ਠੀਕ ਆ, ਖਾਣਾ ਸੌਖਾ।
ਖਾਣਾ ਸੌਖਾ। ਠੀਕ ਹੈ।
ਜਿਹੜੀ ਆਹ ਖੁਰਲੀ ਹੈ ਚੌਰਸ, ਇਹਦੇ ਵਿੱਚ ਨਾ ਲੰਬੀ ਗਰਦਨ ਕਰਕੇ ਖਾਊ।
ਇਹਦੇ ਵਿੱਚ ਨਿੰਮ ਕੇ ਖਾਊ, ਇਹਦੇ ਵਿੱਚ ਨੀਰਾ ਫਸ ਵੀ ਜਾਂਦਾ ਵਾ।
ਠੀਕ ਹੈ।
ਆਪਾਂ ਐਵੇਂ ਕਹੀਏ ਪਹਿਲਾਂ ਇਹ ਬਣਾਉਂਦੇ ਆ।
ਅੱਛਾ, ਆ ਪਹਿਲਾਂ ਆ ਬਣਾਉਂਦੇ ਸੀ ਤੁਸੀਂ, ਫਿਰ ਉਹ ਡਿਮਾਂਡ ਤੇ ਬਣਾਉਣ ਲੱਗ ਗਏ।
ਉਹ ਡਿਮਾਂਡ ਵੀ ਬਣਾਈਆਂ ਵੀਰੇ ਕੁਛ ਕੁਛ ਮੇਰੇ ਕੋਈ ਕਾਰਨ ਜੀ ਖੁਰਲੀਆਂ ਬਣਾਉਣ ਦਾ ਤਾਂ ਬਣਾਈਆਂ, ਉਹ ਆਪਾਂ ਦੱਸ ਨਹੀਂ ਸਕਦੇ।
ਹੂੰ। ਕੀ ਕਾਰਨ ਸੀ? ਕੀ ਕਾਰਨ ਸੀ ਦੱਸ ਦੇ ਅੱਜ। ਅੱਛਾ, ਦੱਸ ਨਹੀਂ ਸਕਦੇ, ਠੀਕ ਆ।
ਹਾਂ
ਤੇ ਇੱਕ ਯਾਰ ਉਹ ਬਾਈ ਹੁੰਦੀ ਦੂਜੀ ਵੀ ਐਡਜਸਟ ਹੋ ਜਾਂਦੀ ਹੈ ਉੱਚੀ ਨੀਵੀਂ ਵਾਸਤੇ, ਉਹ ਵੀ ਹੁੰਦੀ ਆਪਣੇ?
ਹਾਂ, ਉਹ ਵੀ ਬਣਾਉਂਦੇ ਆਪਾਂ, ਠੀਕ ਹੈ।
ਠੀਕ ਹੈ। ਤੇ ਹੁਣ ਜੇ ਕੋਈ ਫਾਰਮ ਵਾਲੇ ਭਰਾ ਨੇ ਕਹਿਤਾ ਯਾਰ ਵੀ ਮੈਂ ਤਾਂ ਯਾਰ ਵੱਡੀ ਖੁਰਨੀ ਬਣਾਉਣੀ ਆ ਜਾਂ ਆਪਦੀ ਮਰਜ਼ੀ ਨਾਲ ਜਿਵੇਂ ਮਰਜ਼ੀ ਬਣਾ ਲੈਣ ਹੈ।
ਬਣਾ ਭਾਵੇਂ ਦਸ ਫੁੱਟ ਵੀਹ ਫੁੱਟ ਤੱਕ ਬਣਵਾ ਲੈਣਾ, ਕਿੰਨੇ ਮਰਜ਼ੀ, ਠੀਕ।
ਠੀਕ ਆ। ਕੱਲੀਆਂ ਖੁਰਨੀਆਂ ਇਹਨਾਂ ਦੀਆਂ ਹੀ ਬਣਾਉਣੀਆਂ ਜਾਂ ਘੋੜੀਆਂ ਘਾੜੀਆਂ ਦੀਆਂ ਵੀ ਚੱਲ ਜਾਂਦੀਆਂ?
ਘੋੜੀਆਂ ਦੇ ਵੀ ਬਣਾਉਂਦੇ ਆ ਜੇ ਬੰਦਾ ਕਵੇ, ਪਰ ਘੋੜੀਆਂ ਦੀਆਂ ਉਹ ਡਰਮਾਂ ਵਾਲੀਆਂ ਬਣਦੀਆਂ ਅੱਜ ਕੱਲ੍ਹ, ਡਰਮਾਂ ਘੋੜੀਆਂ ਵਾਲੇ ਨਾਲ ਉਹ ਲੱਕੜ ਦੀਆਂ ਬਣਵਾਉਂਦੇ ਆ ਵਧੀਆ, ਸ਼ੌਂਕ ਵਾਲਾ ਬੰਦਾ ਲੱਕੜ ਦੀ ਬਣਵਾਉਂਦਾ।
ਠੀਕ ਆ, ਠੀਕ ਹੈ, ਠੀਕ ਹੈ,
ਕਹਿੰਦੇ ਡਰਮ ਡਰੁੰਮ ਦੇ ਬਣਾਉਣੇ ਆ, ਘੋੜੀਆਂ ਵਾਸਤੇ ਬਣ ਜਾਂਦੇ ਆ, ਠੀਕ ਨੀ।
अट्ठाईस हजार की दो बकरी है और पंद्रह हजार का एक बकरा जिसका बिका है वो पर्ची काउंटर पे आ जाए, अपनी
ਠੀਕ ਹੈ। ਲਓ ਵੀ ਦੋਸਤੋ, ਕੋਈ ਹੋਰ ਬਾਈ ਗੱਲਬਾਤ ਕੋਈ ਇਹਨਾਂ ਨਾਲ?
ਬਾਕੀ ਆਹ ਖੁਰਲੀ ਪੂਰੀ ਨਰੋਈ ਆ ਵਜਨ 'ਚ, ਇਹ ਕਿਵੇਂ ਫਾਰਮ ਫੂਰਮ 'ਚ ਰੱਖਣੀ ਆ, ਇਹ ਫਾਰਮ ਦੇ ਵਿੱਚ ਰੱਖਣ ਨੂੰ ਫੈਟ ਆ।
पर्ची करा ले जल्दी आके। दो बकरी अट्ठाईस हजार की है, एक बकरा पंद्रह हजार का बिका है। वो जल्दी से आए,
ਠੀਕ ਹੈ,
ਆਹ ਮੇਲੇ ਮੂਲੇ ਤੇ ਜਾਣਾ,
पर्ची काउंटर पे पर्ची करा ले आके।
ਹਾਂ, ਠੀਕ ਹੈ ਵੀ ਜਾਣੀ
ਇਹ ਮੇਲੇ ਤੇ ਜਾਣ ਨੂੰ ਵਧੀਆ। ਜਿਵੇਂ ਮੇਲੇ ਤੇ ਜਾਣਾ ਬੱਕਰੀਆਂ ਵਾਲੇ ਨੇ ਉਹ ਲੈ ਜਾਏ। ਆਹ ਖੁਰਲੀ ਫਾਰਮ ਦੇ ਵਿੱਚ ਖੁੱਲਾ ਨੀਰਾ ਪਾਉਣਾ, ਜਿੰਨਾ ਮਰਜ਼ੀ ਪਾ ਦੇਵੇ, ਇਹਦੇ ਵਿੱਚ ਖੁੱਲਾ ਖਾ ਸਕਦੀਆਂ।
ਠੀਕ,
ਮੇਲੇ ਮੂਲੇ ਤੇ ਆਹ ਜਾਣ ਵਾਲੀਆਂ ਤੇ ਇਹ ਫਾਰਮਾਂ 'ਚ ਰੱਖਣ ਵਾਲੀਆਂ।
ਠੀਕ ਆ। ਹੁਣ ਜੇ ਕੋਈ ਬੰਦਾ ਸਾਡੀ ਵੀਡੀਓ ਵੇਖ ਕੇ ਕਿਸੇ ਨੇ ਕਹਿਤਾ ਯਾਰ ਬਈ ਵੀਡੀਓ ਵੇਖੀ ਸੀ ਤੇ ਖੁਰਨੀ ਲੈਣੀ ਹੈ ਤੇਰੇ ਤੋਂ, ਉਹਨੂੰ ਕੀ ਮਾਣ ਤਾਣ ਹੋਊਗਾ?
ਹੂੰ ਉਹਨੂੰ ਆਪਾਂ ਮਾਨਤਾਨ ਕਰ ਦਾਂਗੇ, ਕਿਹੋ ਜਿਹਾ ਕਹੂਗਾ।
ਅਸੀਂ ਨਹੀਂ ਕਹਿਣਾ, ਤੂੰ ਆਪ ਹੀ ਕਹਿ ਦੇ ਕੈਮਰੇ ਤੇ।
ਹੂੰ ਨਾ ਕਹਿਦਾ ਯਾਰ ਕੋਈ ਦੋ ਸੌ ਕਰਦਾ।
ਆ ਆ ਖੁਰਨੀ ਕਿੰਨੇ ਦੀ ਕਿਹਾ ਸੀ?
पप्पू जहाँ कहीं भी है
ਹੂੰ ਪੰਤਾਲੀ ਸੌ ਦੀ
ਤੇ ਜੇ ਸਾਡਾ ਹੀ ਵੀਡੀਓ ਵੇਖ ਕੇ ਆ ਗਿਆ ਬੰਦਾ, ਕਿੰਨੇ ਦੀ ਹੈ?
पर्ची काउंटर पे आ जाए। पप्पू तेरा बकरा पंद्रह हजार का बिका है, पर्ची काउंटर पे आके
ਉਹਨੂੰ ਚਾਰ ਹਜ਼ਾਰ ਦੀ ਦੇ ਦਾਂ,
ਪੰਜ ਸੌ ਲੈਸ ਹੋ ਗਿਆ ਬਈ ਆਪਾਂ ਨੂੰ।
पर्ची करा ले।
ਬਾਈ ਕਹਿੰਦਾ ਵੀ ਚਾਰ ਹਜ਼ਾਰ ਦੀ ਆ ਖੁਰਨੀ ਲੱਗ ਗਈ ਜਿਹੜੀ ਪੰਤਾਲੀ ਸੌ ਦੀ ਆ।
ਚਾਰ ਹਜ਼ਾਰ ਦੀ ਦੇ ਦਾਂ ਤੁਹਾਡੇ ਮਾਨਤਾਨ ਵਾਲਾ ਵੀਡੀਓ ਦੇਖੇ ਕਹਿ ਦੂ ਲੈ, ਇਹ ਵੀ ਗੱਲ ਹੀ ਕੋਈ,
ਠੀਕ ਆ, ਲੈ ਵੀ ਨਾਲ ਲੈ ਲਓ ਇੱਕ ਵਾਰੀ ਜਿਹੜੇ ਚੈਨਲ ਤੇ ਵੇਖ ਲਈ।
ਠੀਕ ਨੀ।
ਬਈ ਹਾਕਮ, ਕੋਈ ਹੋਰ ਗੱਲਬਾਤ ਆ? ਕੋਈ ਹੋਰ ਕਿਹੜੀਆਂ ਕਿਹੜੀਆਂ ਮੰਡੀਆਂ ਕਰਦੇ ਹੋ? ਕਿਸੇ ਨੇ ਮੰਡੀ ਤੋਂ ਲੈਣੀ ਹੋਵੇ ਤਾਂ?
ਮੰਡੀਆਂ ਵੀਰੇ ਤੁੰਗ ਵਾਲੀ, ਲੌਂਗਵਾਲ, ਮੁੱਲਾਪੁਰ,
ਠੀਕ ਆ,
पप्पू भाट बकरे वाला जहाँ कहीं भी है पर्ची काउंटर पे आ जाए।
ਬਾਕੀ ਹੋਰ ਮੰਡੀਆਂ ਦੇ ਵਿੱਚ ਲੈ ਜਾਂਦੇ ਆ। ਬਾਕੀ ਆਨਲਾਈਨ ਭੇਜ ਦਿੰਦੇ ਆਪਾਂ, ਕੱਲ ਆਨਲਾਈਨ ਭੇਜ ਦਿੰਦੇ।
ਠੀਕ ਆ। ਆਨਲਾਈਨ ਕਿਹੜੇ ਨੰਬਰ ਤੇ ਸੰਪਰਕ ਕਰਨ ਤੁਹਾਡੇ ਨਾਲ?
पप्पू भाट बकरे वाला जहाँ कहीं भी है पर्ची काउंटर पे आ जाए, पर्ची करा ले।
ਮੇਰੇ ਅਠਾਨਵੇਂ ਅੱਠ ਬਿਆਸੀ ਪੱਚੀ ਚਾਰ ਛਿਆਸੀ ਵਾਲੇ ਤੇ,
ਹੌਲੀ ਮੜਾ ਇੱਕ ਵਾਰੀ ਫੇਰ ਬੋਲ।
और जिस भाई का माल बिकता रहे वो जल्दी से अपनी पर्ची करा ले,
ਅਠਾਨਵੇਂ ਚੁੱਪ ਨਹੀਂ ਕਰਦਾ, ਅਠਾਨਵੇਂ ਅੱਠ ਬਿਆਸੀ ਪੱਚੀ ਚਾਰ ਛਿਆਸੀ।
फिर ज्यादा रश होता है।
ਠੀਕ ਹੈ, ਲਓ ਵੀ ਬਾਈ ਨਾਲ
पर्ची कराए बगैर कोई आदमी ना
ਤੇ
ਸੰਪਰਕ ਕਰ ਲਿਓ।
रहे,
ਹਾਂਜੀ, ਹਾਂ,
ਇੱਕ ਹੋਰ ਨੰਬਰ ਆਪਣਾ ਅਠਾਸੀ ਸੱਤ ਤੇਈ ਜ਼ੀਰੋ ਪੰਜ ਸੌ ਤਿੰਨ,
अपनी अपनी पर्ची कराते रहे।
ਠੀਕ ਹੈ, ਠੀਕ ਹੈ।
ਤੇ ਉਹ ਤੇ ਕਰ ਲੈਣਾ। ਬਾਕੀ ਕਿੱਥੇ ਮਰਜ਼ੀ ਕਹਿ ਦੇਣਾ, ਆਪਾਂ ਉੱਥੇ ਪਹੁੰਚਾ ਦਾਂ,
और हमारे यहाँ डॉक्टर साहब के यहाँ bakri plan के बारे में बताया जाता है।
ਓਕੇ ਵੀ ਉਹ cash on cash on
ਬੱਸ ਤੇ ਪਹੁੰਚਾ ਦਾਂਗੇ
जिस
delivery ਹੈ
ਆਪਾਂ,
भाई को बकरी पालने का शौक
ਜੇ
ਬੱਸ ਤੇ,
हो वह
ਬੱਸ ਤੇ ਹੀ ਪਹੁੰਚਾ ਦਿੰਦੇ ਹੋ?
ਹਾਂ ਬੱਸ ਤੇ ਪਹੁੰਚਾਉਂਦੇ ਆਪਾਂ।
डॉक्टर साहब के यहाँ आके संपर्क करे
ਠੀਕ ਹੈ।
ਜੇ ਬੰਦੇ ਨੇ ਖੁਰਲੀ ਲੈਣੀ ਹੈ ਲੈ ਸਕਦਾ, ਜਿਹੜੀ ਮਰਜ਼ੀ ਲੈ ਦੇਵੇ।
और उसके बारे में जाने
ਲਓ ਵੀ ਦੋਸਤੋ, ਸੰਪਰਕ ਕਰ ਲਿਓ ਬਾਈ ਦੇ ਨਾਲ।
किस समय बकरी को क्या खिलाया जाता है, किस तरीके से पाली जाती है,
ਜਿੰਨੇ ਵੀ ਭਰਾ ਜੁੜੇ ਆ, ਦਿਲੋਂ ਧੰਨਵਾਦ ਆ, ਤੇ ਚੈਨਲ ਨੂੰ ਕਰ ਲਿਓ
ਹੂੰ
क्या इस तरह की ट्रेनिंग दी जाती है।
ਸਬਸਕ੍ਰਾਈਬ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ ਬਾਈ।
जिस भाई को बकरी पालने का शौक है वो डॉक्टर साहब के।
ਧੰਨਵਾਦ ਵੀਰੇ।